Good morning friends. ਸ਼ਾਦੀ ਤੋਂ, ਵਿਆਹ ਤੋਂ ਤਿੰਨ ਸਾਲ ਬਾਅਦ ਬੱਚਾ ਨਾ ਹੋਣਾ, ਇਹ ਕੋਈ ਫਿਕਰ ਵਾਲੀ ਗੱਲ ਨਹੀਂ, ਪਰੰਤੂ ਇਸ ਦੇ ਮਗਰੋਂ ਵੀ ਜੋ ਇਸਤਰੀ ਨੂੰ ਗਰਭ ਨਾ ਠਹਿਰੇ ਤਾਂ ਉਸ ਨੂੰ sterility ਜਾਂ ਬਾਂਝਪਣ ਕਿਹਾ ਜਾਂਦਾ ਵਾ। ਇਸ ਰੋਗ ਦੇ ਕਾਰਨ ਕੀ ਆ? ਤਪਦੀਕ, ਕਮਜ਼ੋਰੀ, ਸ਼ੂਗਰ, ਬੱਚੇਦਾਨੀ ਦਾ ਕੁਦਰਤੀ ਆਕਾਰ ਨਾਲੋਂ ਛੋਟਾ ਹੋਣਾ, ਬੱਚੇਦਾਨੀ ਦੀ ਗਰਦਨ ਵਿੱਚੋਂ ਪੀਕ ਆਉਣੀ, ਬੱਚੇਦਾਨੀ ਵਿੱਚ ਰਸੌਲੀ ਹੋਣੀ ਜਾਂ ਵਜਾਈਨਾ ਦਾ ਮੂੰਹ ਬਹੁਤ ਤੰਗ ਹੋਣਾ, ਤੇਜ਼ਾਬੀ ਮਾਦੇ ਵਾਲਾ ਲਕੋਰੀਆ, ਫਿਲਪੀਨੀਅਨ ਨਲੀ ਵਿੱਚ ਰੁਕਾਵਟ, ਪੁਰਾਣੀ ਸੋਜ, ਰਸੌਲੀ ਜਾਂ ਪਾਣੀ ਭਰ ਜਾਣਾ। ਅਤੇ ਕਈ ਵਾਰ ਕੀ ਹੁੰਦਾ, ਇਸਤਰੀਆਂ ਬਿਲਕੁਲ ਸਹੀ ਹੁੰਦੀਆਂ ਵਾ, ਫਿਰ ਵੀ ਉਹਨਾਂ ਨੂੰ ਆਪਦੇ ਘਰ ਵਾਲੇ ਦਾ, ਆਪਦੇ ਪਤੀ ਦਾ ਚੰਗੀ ਤਰ੍ਹਾਂ ਟੈਸਟ ਕਰਾ ਲੈਣਾ ਚਾਹੀਦਾ, ਕਿਉਂਕਿ ਬਾਝਪਣ ਦਾ ਇੱਕ ਕਾਰਨ ਆ ਪਤੀ ਦਾ ਨਾਮਰਦ ਹੋਣਾ, ਸਪਰਮ ਕਾਊਂਟ ਬਹੁਤ ਜ਼ਿਆਦਾ ਨਿਲ ਹੋਣੇ, ਪੀ ਸੀ ਓ ਸੀ ਜਾਂ ਪੀ ਸੀ ਓ ਡੀ ਕਰਕੇ ਵੀ ਇਹ ਸਮੱਸਿਆ ਆ ਰਹੀ ਆ। ਹੁਣ ਹੈਗੇ ਤਿੰਨ ਅਜਿਹੀਆਂ ਹੋਮੋਪੈਥਿਕ ਦਵਾਈਆਂ ਵਾ ਜਿਹੜੀਆਂ ਕਿ ਤੁਹਾਨੂੰ ਬੱਚਾ ਲੈਣ 'ਚ, ਕਨਸੀਵ ਕਰਨ 'ਚ ਬਹੁਤ ਜ਼ਿਆਦਾ ਹੈਲਪ ਕਰਨਗੀਆਂ। ਅਗਰ ਪਹਿਲੀ ਦਵਾਈ ਹੈਗੀ ਆ ਔਰਮ ਮਿਊਰ ਨਾਈਟ੍ਰਿਕਮ ਥ੍ਰੀ ਐਕਸ ਚੂਰਨ, ਦਿਨ ਵਿੱਚ ਦੋ ਤਿੰਨ ਵਾਰ ਦੋ ਦੋ ਡਰੋਪ, ਦੋ ਦੋ ਟੈਬਲੇਟ ਸੁਬਾਹ, ਦੁਪਹਿਰੇ, ਸ਼ਾਮ ਵਰਤੋ। ਇਸ ਨੂੰ ਇਸ ਨਾਲ ਪੁਰਾਣੀ ਤੋਂ ਪੁਰਾਣੀ ਇਸਤਰੀ ਨੂੰ ਵੀ ਗਰਭ ਹੋ ਜਾਂਦਾ ਵਾ। ਬੱਚੇਦਾਨੀ ਨਲ ਜਾਂ ਵਜਾਈਨਾ ਵਿੱਚ, ਯੋਨੀ ਵਿੱਚ ਰਸੌਲੀ, ਪਾਣੀ ਭਰੇ ਹੋ ਹੋਣ ਦੀ ਹਾਲਤ ਵਿੱਚ ਇਹਨਾਂ ਨੂੰ ਕਾਫੀ ਟਾਈਮ ਦੇਣਾ ਚਾਹੀਦਾ। ਦੂਜੇ ਹੈਗੀ ਸੀਪੀਆ, ਬਾਝਪਨ ਦੀ, ਬੱਚਾ ਨਾ ਹੋਣ ਦੀ ਬਹੁਤ ਵਧੀਆ ਦਵਾਈ ਆ। ਇਸਤਰੀ ਨੂੰ ਲਿੰਗ ਭੋਗ ਦੀ ਇੱਛਾ ਬਿਲਕੁਲ ਨਾ ਹੋਵੇ, ਬੱਚੇਦਾਨੀ ਦਾ ਆਪਣੀ ਜਗ੍ਹਾ ਤੋਂ ਹਿੱਲੀ ਹੋਵੇ, ਚਿਹਰੇ 'ਤੇ ਛਾਈਆਂ, ਕਬਜੀ, ਜੀ ਘਟਣਾ, ਪਰਦਲ ਲਕੋਰੀਆ, ਬੱਚੇ ਲਿੰਗ ਭੋਗ ਸਮੇਂ ਬੜੀਆਂ ਦਰਦ ਜਾਂ ਮਾਹਵਾਰੀ ਦੇ ਕਈ ਪ੍ਰਕਾਰ ਦੇ ਰੋਗ, ਦਸ ਬਾਰਾਂ ਸਾਲ ਬਾਂਝ ਨੂੰ ਹਰਾ ਕਰਨ ਵਾਲੀ ਦਵਾਈ ਆ। ਅਤੇ ਤੀਜੀ ਦਵਾਈ ਹੈਗੀ ਆ ਅਸ਼ੋਕਾ। ਅਸ਼ੋਕਾ ਦੀ ਦਸ ਡਰੋਪਸ ਸੁਬਾਹ, ਦਸ ਡਰੋਪਸ ਸ਼ਾਮ ਨੂੰ ਥੋੜ੍ਹੇ ਥੋੜ੍ਹੇ ਗੁਨਗੁਨੇ ਪਾਣੀ ਵਿੱਚ ਲਓ ਅਤੇ ਲਗਾਤਾਰ ਇਸ ਨੂੰ ਤਿੰਨ ਤੋਂ ਛੇ ਮਹੀਨੇ ਲਗਾਤਾਰ ਵਰਤੋ। ਇਹ ਹਾਰਮੋਨ ਜੋ ਇਨਬੈਲੈਂਸ ਹੋ ਚੁੱਕਿਆ, ਇਹ ਉਸ ਨੂੰ ਵੀ ਠੀਕ ਠੀਕ ਕਰਨਗੀਆਂ, ਲਕੋਰੀਏ ਨੂੰ ਵੀ ਠੀਕ ਕਰਨਗੀਆਂ, ਮੈਂਸਸ ਨੂੰ ਵੀ ਰੈਗੂਲਰ ਸਹੀ ਢੰਗ ਨਾਲ ਡਾਇਰੈਕਸ਼ਨ ਦੇਣਗੀਆਂ, ਜੋ ਬੱਚੇਦਾਨੀ 'ਚ ਰਸੌਲੀ ਜਾਂ ਰਸੌਲੀ ਨੂੰ ਵੀ ਠੀਕ ਕਰਨਗੀਆਂ। ਅੱਗੇ ਵਾਹਿਗੁਰੂ ਨੇ ਚਾਹਿਆ ਤਾਂ ਤੁਹਾਡਾ ਬੱ ਤੁਹਾਨੂੰ ਬੱਚਾ ਲੈਣ 'ਚ ਕੋਈ ਮੁ ਮੁਸ਼ਕਲ ਨਾ ਆਊਗੀ। ਔਰੋਮਿਊਰ ਨੈਟਰੋਨਮ ਥ੍ਰੀ ਐਕਸ ਦੋ ਦੋ ਟੈਬਲੇਟ ਸੁਬਾਹ ਸ਼ਾਮ, ਸੀਪੀਆ ਦੋ ਸੌ ਹਰ ਤੀਜੇ ਦਿਨ ਚਾਰ ਚਾਰ ਡਰੋਪਸ ਤੁਸੀਂ ਲੈ ਸਕਦੇ ਹੋ ਅਤੇ ਅਸ਼ੋਕਾ ਨੂੰ ਹਰ ਦਿਨ ਪੰਜ ਪੰਜ ਡਰੋਪਸ ਜਾਂ ਦਸ ਦਸ ਡਰੋਪਸ ਸੁਬਾਹ, ਦੁਪਹਿਰੇ, ਸ਼ਾਮ ਤੁਸੀਂ ਲੈ ਸਕਦੇ ਹੋ। ਅਗਰ ਜਾਣਕਾਰੀ ਵਧੀਆ ਲੱਗੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।